ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਤੇ ਫਿਰ ਮਿਲਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ ਦੇ ਨਾਲ, ਜੋ ਕਿ ਹੈਗੀ ਆਪਣੀ ਬਿਊਟੀ ਨਾਲ ਰਿਲੇਟਡ। ਤੇ ਅੱਜ ਆਪਾਂ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਹ ਆਪਾਂ ਆਪਣੀ ਸਕਿਨ ਕੇਅਰ ਸਮਰ ਦੇ ਵਿੱਚ ਜਿਹੜੀ ਕਿ ਮੈਂ ਸਕਿਨ ਕੇਅਰ ਕਿਵੇਂ ਕਰਦੀ ਹਾਂ ਆਪਦੀ, ਉਹ ਚੀਜ਼ ਤੁਹਾਡੇ ਨਾਲ ਸਾਰੀ ਸ਼ੇਅਰ ਕਰੂੰਗੀ ਵੀ ਕੀ ਕੀ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਵੇਂ ਆਪਦੀ ਸਕਿਨ ਦੀ ਜਿਹੜੀ ਕਿ ਕੇਅਰ ਕਰਦੀ ਹਾਂ ਤੇ ਕੀ ਕੁਛ ਲਗਾਉਣੀ ਆ, ਠੀਕ ਆ, ਡੇਲੀ ਰੂਟੀਨ 'ਚ ਸਮਰ ਦਾ, ਠੀਕ ਆ। ਤੇ ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਰਨੀ ਚਾਹੀਦੀ ਆ ਆਪਾਂ ਨੂੰ ਆਪਣੀ ਸਕਿਨ ਦੀ ਕੇਅਰ ਆ ਜਿਹੜੀ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਫੇਸ ਆਪਾਂ ਨੂੰ ਕਲੀਨ ਕਰਨਾ ਹੁੰਦਾ ਸਭ ਤੋਂ ਪਹਿਲਾਂ। ਕਲੀਨ ਤਾਂ ਆਪਾਂ ਕਲੀਨ ਕਾਹਦੇ ਨਾਲ ਕਰਦੇ ਆ? ਆਪਾਂ ਕੋਈ ਵੀ ਬਿਊਟੀ ਪ੍ਰੋਡਕਟ, ਮਤਲਬ ਕਿ ਜਿਵੇਂ ਕਿ ਕਾਸਮੈਟਿਕ ਚੀਜ਼ਾਂ ਆਉਂਦੀਆਂ, ਉਹ ਚੀਜ਼ਾਂ ਨਹੀਂ ਯੂਜ਼ ਕਰਦੇ, ਕਿਉਂਕਿ ਮੇਰੀ ਸਕਿਨ ਨੂੰ ਕੋਈ ਵੀ ਚੀਜ਼ ਆ ਜਿਹੜੀ ਸੂਟ ਨਹੀਂ ਕਰਦੀ ਹੈਗੀ। ਆਪਾਂ ਸਿਰਫ ਘਰ ਤੋਂ ਪਈਆਂ ਹੋਮਮੇਡ ਚੀਜ਼ਾਂ ਨਾਲ ਹੀ ਜਿਹੜੀ ਕਿ ਆਪਣੀ ਸਕਿਨ ਦੀ ਕੇਅਰ ਕਰਦੇ ਆ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿੰਨੇ ਆ, ਵਿਖਾ ਦਿੰਨੇ ਆ ਵੀ ਕਿਹੜੀਆਂ ਕਿਹੜੀਆਂ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਚੀਜ਼ਾਂ ਚਾਹੀਦੀਆਂ, ਠੀਕ ਆ। ਜਿਹੜੀਆਂ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਤੇ ਉਹ ਆਪਾਂ ਤੁਹਾਨੂੰ ਦੱਸ ਦਿੰਨੇ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਵਾਲਾ ਦਹੀਂ, ਠੀਕ ਆ। ਦਹੀਂ ਸਾਰਿਆਂ ਦੇ ਘਰਾਂ ਵਿੱਚ ਹੁੰਦਾ ਹੀ, ਆਪਾਂ ਤੁਹਾਨੂੰ ਦਿਖਾ ਦਿੰਨੇ ਚੰਗੀ ਤਰ੍ਹਾਂ। ਲਓ ਜੀ, ਠੀਕ ਆ, ਆਹ ਦਹੀਂ ਆ ਮੇਰੇ ਕੋਲੇ। ਤੇ ਦਹੀਂ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਤੁਸੀਂ ਮਤਲਬ ਘਰ ਦਾ ਲੈ ਲਓ, ਬਾਜ਼ਾਰ ਦਾ ਲੈ ਲਓ, ਪਰ ਮਤਲਬ ਦਹੀਂ ਆ ਜਿਹੜਾ ਥੋੜ੍ਹਾ ਜਿਹਾ ਖੱਟਾ ਹੋਣਾ ਚਾਹੀਦਾ ਇਹ ਚੀਜ਼ ਦਾ, ਕਿਉਂਕਿ ਇਹ ਇੱਕ ਸਕਿਨ ਦਾ ਬਹੁਤ ਹੀ ਵਧੀਆ ਕਲੀਨਰ ਆ। ਸਕਿਨ ਇੰਨੀ ਵਧੀਆ ਕਲੀਨ ਹੋ ਜਾਂਦੀ ਇਹਦੇ ਨਾਲ। ਤੁਸੀਂ ਕੋਈ ਚੀਜ਼ ਨਹੀਂ ਯੂਜ਼ ਕਰਦੇ ਨਾ, ਸਿਰਫ ਦਹੀਂ ਯੂਜ਼ ਕਰਨੀ ਸ਼ੁਰੂ ਕਰ ਦਿਓ ਆਪਦੇ ਫੇਸ ਤੇ। ਦਹੀਂ ਨਾਲ ਜਿਹੜਾ ਕਿ ਆਪਦਾ ਫੇਸ ਆ ਜਿਹੜਾ ਧੋਣਾ ਸ਼ੁਰੂ ਕਰ ਦਿਓ, ਉਹਦੇ ਨਾਲ ਤੁਹਾਡਾ ਫੇਸ ਆ ਜਿਹੜਾ ਇੰਨਾ ਕੁ ਜ਼ਿਆਦਾ ਸਾਫ਼ ਹੋ ਜੂ, ਇੰਨਾ ਕੁ ਜ਼ਿਆਦਾ ਸੌਫਟ ਹੋ ਜੂ, ਸਕਿਨ ਆ ਜਿਹੜੀ ਇੰਨੀ ਜ਼ਿਆਦਾ ਐਵੇਂ ਗਲੋ ਕਰਨ ਲੱਗ, ਠੀਕ ਆ। ਦੂਸਰੇ ਨੰਬਰ ਤੇ ਆਪਣੇ ਕੋਲੇ ਆਹ ਵਾਲਾ ਗੁਲਾਬ ਜਲ ਆ ਜਿਹੜਾ, ਇੱਕ ਆਪਾਂ ਨੂੰ ਇਹ ਚਾਹੀਦਾ। ਇੱਕ ਆਪਾਂ ਨੂੰ ਚਾਹੀਦੀ ਆ ਮੁਲਤਾਨੀ ਮਿੱਟੀ, ਠੀਕ ਆ, ਜਿਹੜੀ ਕਿ ਆਪਣੀਆਂ ਸਾਰੀਆਂ ਵੀਡੀਓ ਦੇ ਵਿੱਚ ਹੁੰਦੀ ਆ। ਆਪਣੇ ਕੋਲੇ ਇਹੀ ਆ ਤੇ ਆਪਾਂ ਇਹੀ ਯੂਜ਼ ਕਰਦੇ ਆ। ਤੁਸੀਂ ਕਿਸੇ ਵੀ ਕੰਪਨੀ ਦੀ ਯੂਜ਼ ਕਰ ਸਕਦੇ ਆ, ਪਰ ਲਿਓ ਵਧੀਆ ਵਾਲੀ, ਠੀਕ ਆ। ਆਪਣੇ ਕੋਲੇ ਹਰਬਲ ਦੀ ਆ। ਇੱਕ ਆਪਾਂ ਨੂੰ ਚਾਹੀਦਾ ਮਲੱਠੀ ਪਾਊਡਰ, ਤੇ ਆਪਾਂ ਪੀਸ ਕੇ ਜਿਹੜਾ ਕੀ ਆ ਰੱਖਿਆ ਹੋਇਆ ਘਰੇ, ਤੁਹਾਨੂੰ ਪਤਾ ਹੀ ਆ ਮਲੱਠੀ ਪਾਊਡਰ ਦਾ ਤਾਂ ਸਾਰਿਆਂ ਨੂੰ ਪਤਾ ਹੀ ਆ। ਤੇ ਇੱਕ ਇਹ ਚਾਹੀਦਾ ਆਪਾਂ ਨੂੰ, ਹੋਰ ਕੋਈ ਚੀਜ਼ਾਂ ਨਹੀਂ ਚਾਹੀਦੀਆਂ, ਚਾਰ ਹੀ ਚੀਜ਼ਾਂ, ਕਿਉਂਕਿ ਮਲੱਠੀ ਵੀ ਆਪਣੇ ਆਮ ਹੀ ਘਰਾਂ 'ਚ ਮਿਲ ਜਾਂਦੀ, ਕਿਉਂਕਿ ਆਪਣੇ ਘਰਾਂ 'ਚ ਪਈ ਹੁੰਦੀ ਆ। ਤੇ ਗੁਲਾਬ ਜਲ ਤੁਸੀਂ ਘਰੇ ਵੀ ਬਣਾ ਸਕਦੇ ਹੋ ਤੇ ਮਾਰਕੀਟ ਵਾਲਾ ਵੀ ਲਿਆ ਸਕਦੇ ਆ। ਦਹੀਂ ਆਪਣੇ ਘਰ ਵਿੱਚ ਹੁੰਦੀ ਆ ਤੇ ਆ ਜਿਹੜੀ ਮੁਲਤਾਨੀ ਮਿੱਟੀ ਹੈ, ਤੁਸੀਂ ਜਿਵੇਂ ਬਾਜ਼ਾਰ ਤੋਂ ਜਿਹੜੀ ਗਾਚੀ ਹੁੰਦੀ ਉਹ ਘਰੇ ਲਿਆ ਕੇ ਆਪਦੀ ਮਤਲਬ ਪੀਸ ਵੀ ਸਕਦੇ ਹੋ ਜਾਂ ਬਣੀ ਬਣਾਈ ਵੀ ਲਿਆ ਸਕਦੇ ਹੋ। ਸਸਤੀ ਜਿਹੀ ਆ ਜਾਂਦੀ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ। ਇਹ ਚਾਰੇ ਚੀਜ਼ਾਂ ਅੱਜ ਆਪਾਂ ਨੂੰ ਚਾਹੀਦੀਆਂ ਸਕਿਨ ਕੇਅਰ ਕਰਨ ਵਾਸਤੇ, ਠੀਕ ਆ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਕਰਾਂਗੇ ਆਪਣੇ ਚਿਹਰੇ ਦੀ ਜਿਹੜੀ ਕਿ ਕਲੀਨਜਿੰਗ। ਕਲੀਨਜਿੰਗ ਆਪਾਂ ਕਾਹਦੇ ਨਾਲ ਕਰਨੀ ਆ? ਆਪਾਂ ਕਰਾਂਗੇ ਦਹੀਂ ਨਾਲ, ਠੀਕ ਆ। ਦਹੀਂ ਆਪਾਂ ਕੀ ਕਰਾਂਗੇ, ਥੋੜ੍ਹੀ ਜਿਹੀ ਆਪਾਂ ਦਹੀਂ ਲੈਣੀ ਆ ਐਵੇਂ, ਆਹ ਦੇਖੋ, ਤੇ ਐਵੇਂ ਆਪਣੀ ਹਥੇਲੀ ਤੇ ਹੀ ਪਾ ਲੈਣੀ, ਆਪਾਂ ਨੂੰ ਕੋਈ ਕੌਲੀ ਦੀ ਲੋੜ ਨਹੀਂ, ਕੋਈ ਕਾਸ਼ੇ ਦੀ ਲੋੜ ਨਹੀਂ, ਠੀਕ ਆ। ਐਵੇਂ ਕਰਕੇ ਜਿਵੇਂ ਆਪਾਂ ਫੇਸ ਵਾਸ਼ ਨਾਲ ਆਪਣਾ ਚਿਹਰਾ ਕਲੀਨ ਕਰਦੇ ਹੁੰਦੇ ਆ ਨਾ, ਉਵੇਂ ਹੀ ਇਸ ਚੀਜ਼ ਨਾਲ ਕਰ। ਲਓ ਜੀ, 2 ਤੋਂ 3 ਮਿੰਟ ਮਸਾਜ ਕਰਨੀ ਇਹਦੇ ਨਾਲ ਤੇ ਆਪਾਂ ਫੇਸ ਆ ਜਿਹੜਾ ਵਾਸ਼ ਕਰ ਲੈਣਾ। ਫਿਰ ਤੁਸੀਂ ਦੇਖੋਗੇ ਨਾ, ਇਹ ਨਾ ਕਾਲਾ ਕਾਲਾ ਨਿਕਲਣਾ ਸ਼ੁਰੂ ਹੋ ਜਾਊਗਾ। ਚਾਹੇ ਦੇਖ ਤੁਸੀਂ, ਚਾਹੇ ਮਤਲਬ ਉਹਦਾ ਫੇਸ ਪਹਿਲਾਂ ਧੋਤਾ ਹੋਵੇ ਸਾਬਣ ਵਗੈਰਾ ਨਾਲ, ਤਾਂ ਫਿਰ ਵੀ ਤੁਹਾਡੀ ਨਾ ਇਹ ਅੰਦਰੋਂ ਮੈਲ ਖਿੱਚਦੀ ਆ, ਮਤਲਬ ਆਪਣੀ ਸਕਿਨ ਦੇ ਵਿੱਚੋਂ। ਫਸਟ ਸਟੈਪ ਤੇ ਹੀ ਤੁਹਾਨੂੰ ਆਪਣੇ ਫੇਸ ਦਾ ਜਿਹੜਾ ਫਰਕ ਆ ਨਜ਼ਰ ਆਊਗਾ। ਲਓ ਜੀ, ਆਪਾਂ ਹੁਣ ਫੇਸ ਆ ਜਿਹੜਾ ਧੋਇਆ ਹੀ ਹੈ, ਠੀਕ ਆ। ਲਓ ਜੀ, ਆਪਾਂ ਫੇਸ ਆ ਜਿਹੜਾ ਹੁਣ ਧੋਇਆ ਹੀ ਆ, ਦੇਖੋ ਤੁਸੀਂ, ਹੁਣ ਤੁਸੀਂ ਫਰਕ ਦੇਖੋ। ਸਿਰਫ ਆਪਾਂ ਕਲੀਨਜਿੰਗ ਕੀਤੀ ਆ ਜੀ, ਆਪਾਂ ਕੁਛ ਨਹੀਂ ਹੋਰ ਐਡ ਕੀਤਾ। ਹੁਣ ਦੂਸਰੇ ਨੰਬਰ ਤੇ ਆਪਾਂ ਕਰਾਂਗੇ ਸਕਰਬਿੰਗ, ਠੀਕ ਆ। ਸਕਰਬਿੰਗ ਕਰਨ ਤੋਂ ਪਹਿਲਾਂ ਆਪਾਂ ਆਹ ਵਾਲਾ ਗੁਲਾਬ ਜਲ ਆ ਜਿਹੜਾ, ਇਹਨੂੰ ਆਪਾਂ ਇੱਕ ਸਪਰੇਅ ਕਰਨੀ ਆ ਆਪਣੇ ਫੇਸ ਤੇ। ਤੁਸੀਂ ਕਾਟਨ ਨਾਲ ਵੀ ਲਗਾ ਸਕਦੇ ਇਹਨੂੰ, ਜੇ ਸਪਰੇਅ ਕਰੋਗੇ ਤਾਂ ਬੈਸਟ। ਇਹ ਤਾਂ ਦਿਨ 'ਚ 2 ਤੋਂ 3 ਵਾਰੀ ਤੁਸੀਂ ਘਰੇ ਹੀ ਕਰਨੀ ਕਰਨੀ ਆ ਸਪਰੇਅ ਆਪਦੇ ਫੇਸ ਤੇ। ਜੇ ਤੁਸੀਂ ਇਹ ਗੁਲਾਬ ਜਲ ਦੀ ਨਹੀਂ ਕਰਨੀ ਤਾਂ ਤੁਸੀਂ ਚੌਲਾਂ ਦਾ ਜਿਹੜਾ ਪਾਣੀ ਆ ਉਹ ਬਣਾ ਕੇ ਰੱਖ ਲਓ, ਮਤਲਬ ਚੌਲ ਭਿਉਂ ਦਿਓ ਥੋੜ੍ਹੇ ਜਿਹੇ ਰਾਤ ਨੂੰ ਤੇ ਸੁਬਾਹ ਤੱਕ ਜਿਹੜਾ ਉਹ ਪਾਣੀ ਆ ਉਹਨਾਂ ਦਾ ਲਾਹ ਕੇ ਇੱਕ ਐਵੇਂ ਦੀ ਜਿਹੜੀ ਸਪਰੇਅ ਬੋਟਲ ਦੇ ਵਿੱਚ ਪਾ ਕੇ ਰੱਖ ਲਓ। ਡੇਲੀ ਤੁਸੀਂ ਆਪਦੇ ਫੇਸ ਤੇ 2 ਤੋਂ 3 ਵਾਰੀ ਦਿਨ 'ਚ ਉਹਦੀ ਸਪਰੇਅ ਕਰੋ ਤਾਂ ਤੁਹਾਨੂੰ ਉਸ ਚੀਜ਼ ਦਾ ਵੀ ਬੈਨੀਫਿਟ ਆ ਜਿਹੜਾ ਇੰਨਾ ਕੁ ਜ਼ਿਆਦਾ ਮਿਲੂਗਾ ਨਾ, ਤੁਸੀਂ ਕਮਾਲ ਮੰਨੋਗੇ। ਜਿਹੜੀਆਂ ਛਾਈਆਂ ਵਗੈਰਾ ਹੋਣਗੀਆਂ ਤੇ ਫੇਸ ਆ ਜਿਹੜਾ ਕਹਿੰਦੇ ਆ ਨਾ ਵੀ ਸਾਡਾ ਰੰਗ ਨਹੀਂ ਗੋਰਾ ਹੁੰਦਾ, ਅਸੀਂ ਕਾਲੇ ਆ, ਉਹਨਾਂ ਲਈ ਉਹ ਜਿਹੜੀ ਚੀਜ਼ ਆ ਬਹੁਤ ਜ਼ਿਆਦਾ ਬੈਸਟ ਹੈਗੀ ਆ। ਆਪਣਾ ਤਾਂ ਕਲਰ ਚਲੋ ਨੋਰਮਲ ਹੈਗਾ, ਕੋਈ ਮੇਰਾ ਨਾ ਕਾਲਿਆਂ 'ਚ ਆਉਂਦਾ ਨਾ ਆਪਾਂ ਗੋਰਿਆਂ 'ਚ ਆਉਂਦੇ ਆ, ਠੀਕ ਆ, ਨੋਰਮਲ ਸਕਿਨ ਦੇ ਆਪਾਂ। ਪਰ ਜਿਹੜੇ ਕਹਿੰਦੇ ਆ ਚਲੋ ਕਈ ਵਾਰੀ ਥੋੜ੍ਹਾ ਜਿਹਾ ਕਲਰ ਰੰਗ ਆ ਜਿਹੜਾ ਪੱਕਾ ਹੁੰਦਾ ਤਾਂ ਉਹ ਚੀਜ਼ ਵਰਤਣ ਆਪਣੀ ਬੜਾ ਵਧੀਆ ਕਲਰ ਆਪਣੀ ਸਕਿਨ ਦਾ ਹੋ ਜਾਂਦਾ ਫੇਰ ਉਹਦੇ ਨਾਲ। ਲਓ ਜੀ, ਆਪਾਂ ਵੀ ਦੇਖੋ ਸਪਰੇਅ ਕਰ ਲਈ, ਆਪਾਂ ਇਹਨੂੰ ਪੂੰਝਣਾ ਨਹੀਂ ਹੈਗਾ, ਠੀਕ ਹੈ, ਇਹ ਆਪਣੇ ਆਪ ਹੀ ਆਪ ਸੁੱਕ ਜੂਗੀ 5-4 ਮਿੰਟ 'ਚ। ਓਨੇ ਚਿਰ ਆਪਾਂ ਸਕਰੱਬ ਤਿਆਰ ਕਰਦੇ ਹਾਂ। ਸਕਰੱਬ ਆਪਾਂ ਕਾਹਦਾ ਕਰਨਾ? ਸਕਰੱਬ ਲਈ ਆਪਾਂ ਲਿਆ ਮਲੱਠੀ ਸਕਰੱਬ, ਮਲੱਠੀ ਦਾ ਪਾਊਡਰ, ਠੀਕ ਆ। ਤੁਸੀਂ ਇਹ ਲੈਣਾ, ਇਹ ਵੀ ਤੁਸੀਂ ਕੋਈ ਆਪਾਂ ਨੂੰ ਇਹ ਨਹੀਂ ਹੈਗਾ ਵੀ ਕੋਈ ਕੌਲੀ ਚਮਚੇ 'ਚ ਪਾਉਣ ਦੀ ਲੋੜ ਹੈ। ਐਵੇਂ ਕਰਕੇ ਆਪਾਂ ਦੇਖੋ ਤੁਸੀਂ ਆਪਦੇ ਹੱਥ ਹੀ ਪਾ ਲੈਣਾ, ਠੀਕ ਆ। ਇਹਦੇ 'ਚ ਪਾਵਾਂਗੇ ਆਪਾਂ ਇੰਨਾ ਕੁ ਦਹੀਂ ਤੇ ਇਸ ਚੀਜ਼ ਨੂੰ ਕਰਾਂਗੇ ਆਪਾਂ ਐਵੇਂ ਕਰਕੇ।
ਲਓ ਜੀ, ਆਹ ਦੇਖੋ, ਆਹ ਚੀਜ਼ ਬਣ, ਲਓ ਜੀ, ਆਹ ਦੇਖੋ, ਆਪਣੇ ਕੋਲੇ ਆਹ ਬਣ ਗਿਆ ਹੁਣ। ਤੇ ਇਹਦੇ ਨਾਲ ਆਪਾਂ ਕਰਾਂਗੇ ਸਕਰਬਿੰਗ ਆਪਦੇ ਫੇਸ ਦੀ। ਐਵੇਂ ਆਪਾਂ ਸਾਰਾ ਲਗਾ ਲੈਣਾ ਐਵੇਂ, ਆਹ ਦੇਖੋ, ਠੀਕ ਆ। 10 ਮਿੰਟ ਆਪਾਂ ਸਕਰਬਿੰਗ ਕਰਨੀ ਹੈ। ਤੁਸੀਂ ਇਹ ਆਪਦੇ ਹੈਂਡਸ ਤੇ ਇਹ ਸਾਰੇ ਸਟੈਪ ਨਾਲ ਨਾਲ ਆਪਦੇ ਹੈਂਡ ਤੇ, ਆਪਦੀ ਨੈਕ ਤੇ ਵੀ ਕਰ ਸਕਦੇ ਹੋ। ਇਹ ਚੀਜ਼ ਕਰਨ ਤੋਂ ਬਾਅਦ ਇੱਕਦਮ ਤੁਹਾਨੂੰ ਜਿਹੜਾ ਕੀ ਆ ਫਰਕ ਆ ਮਿਲੂਗਾ ਆਪਦੀ ਸਕਿਨ ਦਾ। ਤੇ ਇਹ ਤੁਸੀਂ ਡੇਲੀ ਵੀ ਕਰ ਸਕਦੇ ਹੋ ਤੇ ਹਫਤੇ 'ਚ ਮਤਲਬ 3 ਵਾਰੀ ਵੀ ਕਰ ਸਕਦੇ ਹੋ। ਜੇ ਕਿਸੇ ਕੋਲ ਟਾਈਮ ਘੱਟ ਆ ਤਾਂ ਤੁਸੀਂ ਇੱਕ ਦਿਨ ਛੱਡ ਕੇ ਕਰ ਲਿਆ ਕਰੋ, ਨਹੀਂ ਤੁਸੀਂ ਜਦੋਂ ਤੁਸੀਂ ਕਰਨਾ ਸ਼ੁਰੂ ਕਰਨਾ ਤਾਂ ਉਦੋਂ ਉਦੋਂ ਡੇਲੀ ਕਰ ਸਕਦੇ ਹੋ। ਲਗਾਤਾਰ 10 ਤੋਂ 15 ਦਿਨ ਡੇਲੀ ਕਰੋਗੇ, ਉਸ ਤੋਂ ਬਾਅਦ ਤੁਸੀਂ ਇੱਕ ਇੱਕ ਦਿਨ ਛੱਡ ਕੇ ਕਰਨਾ ਸ਼ੁਰੂ ਕਰ ਦਿਓ। ਤੁਹਾਡੀ ਸਕਿਨ ਨੂੰ ਕਿਸੇ ਪਾਰਲਰ ਤੇ ਜਾਣ ਦੀ ਲੋੜ ਨਹੀਂ, ਕੋਈ ਕੋਸਮੈਟਿਕ ਚੀਜ਼ ਲਗਾਉਣ ਦੀ ਲੋੜ ਨਹੀਂ ਪੈਣੀ ਸਕਿਨ ਤੇ। ਆਪਾਂ ਨੂੰ ਸਾਰੀਆਂ ਪ੍ਰੋਬਲਮ ਦਾ ਹੱਲ ਹੋਊਗਾ ਇਹ। ਮਤਲਬ ਹਰ ਇੱਕ ਚੀਜ਼ ਲਈ ਆਏਂ ਨਹੀਂ ਹੈਗਾ ਵੀ ਇਹ ਇਕੱਲੀਆਂ ਮਤਲਬ ਆਪਣਾ ਕਲਰ ਜਿਹੜਾ ਫੇਅਰ ਕਰਨਗੀਆਂ ਜਾਂ ਆਪਣੀਆਂ ਛਾਈਆਂ ਮਿਟਾਉਣਗੀਆਂ ਜਾਂ ਮਤਲਬ ਕੀ ਆ ਰਿੰਕਲਸ ਤੇ ਟੈਨਿੰਗ, ਮਤਲਬ ਇਹ ਸਾਰੀਆਂ ਚੀਜ਼ਾਂ ਤਕਰੀਬਨ ਮਿਲਾ ਕੇ ਇੱਕ ਪੈਕ ਆ ਜਿਹੜਾ ਇਹ ਬਣ ਜਾਂਦਾ, ਮਤਲਬ ਫੇਸ਼ੀਅਲ ਟਾਈਪ ਹੋ ਜਾਂਦਾ। ਕਿਉਂਕਿ ਨਾ ਇਹ ਹੁਣ ਜਿਵੇਂ ਮਲੱਠੀ ਦਾ, ਇਹ ਤੁਹਾਡੀਆਂ ਛਾਈਆਂ ਲਈ ਖਾਸ ਕਰਕੇ ਛਾਈਆਂ ਲਈ ਆ। ਤੇ ਇਹਦੇ ਨਾਲ ਦਹੀਂ ਤੁਹਾਨੂੰ ਪਤਾ ਵੀ ਆਪਣੀ ਸਕਿਨ ਲਈ ਕਲੀਨਜ਼ਰ ਦਾ ਕੰਮ ਕਰਦੀ ਹੈ। ਰੋਜ਼ ਵਾਟਰ ਆ ਜਿਹੜਾ, ਉਹ ਵੀ ਆਪਣੇ ਕਲਰ ਨੂੰ ਵੀ ਫੇਅਰ ਕਰਦਾ ਤੇ ਆਪਣੀ ਸਕਿਨ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਆ, ਸਕਿਨ ਨੂੰ ਹਾਈਡਰੇਟ ਕਰਦਾ। ਲਓ ਜੀ, ਆਪਣਾ ਸਕਰਬ ਹੋ ਗਿਆ, ਦੇਖੋ ਤੁਸੀਂ। ਤੁਸੀਂ ਐਵੇਂ ਆਪਦੇ ਹੈਂਡਸ ਤੇ ਵੀ ਯੂਜ਼ ਕਰ ਸਕਦੇ ਇਸ ਚੀਜ਼ ਨੂੰ। ਤੁਹਾਡੇ ਹੈਂਡਸ ਵੀ ਜਿਹੜੇ ਕਿ ਆਪਦੀ ਫੇਸ ਦੀ ਸਕਿਨ ਨਾਲ ਦੇ ਹੋ ਜਾਣਗੇ। ਮਲੱਠੀ ਸੀਰਮ ਵੀ ਆਪਾਂ ਤੁਹਾਨੂੰ ਵੀਡੀਓ ਦੇਵਾਂਗੇ ਮਲੱਠੀ ਸੀਰਮ ਦੀ, ਤੇ ਉਹ ਵੀ ਆਪਾਂ ਆਪਣੀ ਸਕਿਨ ਤੇ ਯੂਜ਼ ਕਰਦੇ ਹਾਂ। ਉਹ ਵੀ ਬਹੁਤ ਵਧੀਆ ਚੀਜ਼ ਹੈ ਇੱਕ।
ਲਓ ਜੀ, ਆਪਾਂ ਹੈਂਡਸ ਤੇ ਵੀ ਐਵੇਂ ਸਕਰਬਿੰਗ ਕਰ ਲਈ ਆ, ਠੀਕ ਆ। ਲਓ ਜੀ, ਜਦੋਂ ਸਕਰਬ ਕਰ ਲੈਣਾ, ਹੁਣ ਆਪਾਂ ਫੇਸ ਫੇਰ ਆ ਜਿਹੜਾ ਕਿ ਧੋ ਕੇ ਆਉਣੇ ਆ ਆਪਣਾ, ਤੇ ਫਿਰ ਆਪਾਂ ਤੁਹਾਨੂੰ ਅਗਲਾ ਸਟੈਪ ਦੱਸਦੇ ਆ। ਲਓ ਜੀ, ਹੁਣ ਆਪਾਂ ਫੇਸ ਆ ਜਿਹੜਾ ਧੋ ਆਏ ਆ, ਠੀਕ ਆ, ਸਕਰਬ ਤੋਂ। ਹੁਣ ਆਪਣਾ ਆ ਗਏ ਪੈਕ ਦੀ ਵਾਰੀ। ਪੈਕ ਲਈ ਆਪਾਂ ਨੂੰ ਕੀ ਚਾਹੀਦਾ? ਉਹੀ ਮੁਲਤਾਨੀ ਮਿੱਟੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ, ਉਹ ਚਾਹੀਦੀ ਆ, ਤੇ ਇੱਕ ਚਾਹੀਦੀ ਆਪਾਂ ਨੂੰ ਉਹੀ ਦਹੀਂ ਆਪਣੇ ਕੋਲੇ ਜਿਹੜੀ ਹੈਗੀ ਆ, ਠੀਕ ਆ। ਇਹ ਆਪਾਂ ਹੁਣ ਤੁਸੀਂ ਕੌਲੀ 'ਚ ਬਣਾਵਾਂਗੇ ਆਪਾਂ, ਠੀਕ ਹੈ। ਇੱਕ ਆਪਾਂ ਬਾਊਲ ਲੈ ਲਾਂਗੇ, ਉਹਦੇ 'ਚ ਬਣਾਵਾਂਗੇ, ਕਿਉਂਕਿ ਪੈਕ ਆ ਜਿਹੜਾ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਚਾਹੀਦਾ ਹੁੰਦਾ, ਇਸ ਕਰਕੇ। ਆਹ ਦੇਖੋ, ਐਵੇਂ ਦੀ ਪੈਕਿੰਗ 'ਚ ਹੁੰਦੀ ਆ ਇਹ। ਤਾਂ ਥੋੜ੍ਹੀ ਜਿਹੀ ਲੈਣੀ ਹੈ ਇਹ ਆਪਾਂ, ਜਿੰਨੀ ਕੁ ਆਪਣੀ ਫੇਸ ਦੇ ਹਿਸਾਬ ਨਾਲ, ਠੀਕ ਆ। ਜੇ ਤੁਸੀਂ ਨੈਕ ਵਗੈਰਾ ਤੇ ਲਗਾਉਣੀ ਆ ਤਾਂ ਉਸ ਹਿਸਾਬ ਨਾਲ ਲਾ ਲਓ, ਜੇ ਤੁਸੀਂ ਇਕੱਲੀ ਆਪਦੀ ਮਤਲਬ ਕੀ ਆ ਫੇਸ ਤੇ ਹੀ ਲਗਾਉਣੀ ਆ ਤਾਂ ਤੁਸੀਂ ਉਸ ਹਿਸਾਬ ਨਾਲ, ਮਤਲਬ ਕਿ ਅੱਧਾ ਇੱਕ ਚਮਚਾ ਹੀ ਬਹੁਤ ਹੁੰਦਾ ਇਹਦਾ। ਆਪਾਂ ਇੰਨੀ ਕੁ ਲਈ ਆ, ਤੁਸੀਂ ਦੇਖ ਲਓ, ਠੀਕ ਆ। ਇਹਦੇ ਵਿੱਚ ਪਾਵਾਂਗੇ ਇਹੀ ਆਪਾਂ ਦਹੀਂ, ਤਾਂ ਇਹਦਾ ਇੱਕ ਪੈਕ ਤਿਆਰ ਕਰ ਲਾਂਗੇ। ਜੇ ਤੁਸੀਂ ਇਹਦੇ ਵਿੱਚ ਇੱਕ ਚੁਟਕੀ ਹਲਦੀ ਪਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਪਾ ਸਕਦੇ ਹੋ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ, ਮਤਲਬ ਕਿ ਕਿਸੇ ਨੂੰ ਨਹੀਂ ਸੂਟ ਕਰਦੀ, ਤਾਂ ਤੁਸੀਂ ਨਾ ਪਾਇਓ, ਠੀਕ ਆ। ਮੈਂ ਪਾਉਣੀ ਹੁੰਦੀ ਆ, ਮੈਂ ਕਸਤੂਰੀ ਹਲਦੀ ਪਾਉਣੀ ਹੁੰਦੀ ਆ, ਇੱਕ ਚੁਟਕੀ ਪਾਉਣੀ ਹੁੰਦੀ ਆ ਬਿਲਕੁਲ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਨਹੀਂ ਪਾਉਣੀ ਤਾਂ ਤੁਸੀਂ ਉਹ ਚੀਜ਼ ਨੂੰ ਨਾ ਪਾਇਓ। ਆਹ ਦੇਖੋ, ਆਪਾਂ ਇੱਕ ਚੁਟਕੀ ਇਹਦੇ 'ਚ ਹਲਦੀ ਪਾ ਲਈ ਆ, ਦੇਖੋ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਪਹਿਲਾਂ। ਇਹ ਇੱਕ ਬਿਲਕੁਲ ਕਰੀਮੀ ਸ਼ੇਪ 'ਚ ਬਣ ਜੂਗੀ, ਠੀਕ ਆ। ਮੈਂ ਚਮਚ ਨਾਲ ਤਾਂ ਨਹੀਂ ਮਿਕਸ ਕੀਤੀ ਕਿਉਂਕਿ ਚਮਚ ਦਾ ਬਾਹਲੇ ਖੜਕਾ ਹੁੰਦਾ, ਤੇ ਇਸ ਕਰਕੇ ਮੈਂ ਉਂਗਲ ਨਾਲ ਹੀ ਕਰ ਲਈ। ਲਓ ਜੀ, ਆਹ ਦੇਖੋ, ਐਵੇਂ ਦਾ ਬਣ ਗਿਆ ਇਹ। ਤਾਂ ਹੁਣ ਆਪਾਂ ਇਹਨੂੰ ਫੇਸ ਤੇ ਇੱਕ ਪੈਕ ਦੀ ਤਰ੍ਹਾਂ ਲਗਾਉਣਾ।
ਤਾਂ ਪੈਕ ਲਗਾ ਕੇ ਆਪਾਂ ਇਹਨੂੰ ਸੁੱਕਣ ਤੱਕ ਵੇਟ ਕਰਨੀ ਆ, ਠੀਕ ਆ। ਜਦੋਂ ਇਹ ਥੋੜ੍ਹਾ ਜਿਹਾ ਸੁੱਕਣਾ ਸ਼ੁਰੂ ਹੋ ਜਾਏ, ਉਦੋਂ ਆਪਾਂ ਬੋਲਣਾ ਨਹੀਂ ਹੈਗਾ, ਕਿਉਂਕਿ ਇਹ ਤੁਹਾਨੂੰ ਪਤਾ ਵੀ ਜੇ ਆਪਾਂ ਬੋਲਦੇ ਹਾਂ ਤਾਂ ਇਹਦੇ ਨਾਲ ਰਿੰਕਲਸ ਪੈ ਜਾਂਦੀਆਂ, ਥੋੜ੍ਹਾ ਜਿਹਾ ਸਖਤ ਹੋ ਜਾਂਦਾ, ਠੀਕ ਆ। ਜਦੋਂ ਇਹ ਸੁੱਕਦਾ ਤਾਂ ਇਸ ਕਰਕੇ ਆਪਾਂ ਸੁੱਕਣ 'ਤੇ ਬੋਲਣਾ ਨਹੀਂ ਹੈਗਾ, ਆਪਾਂ ਲਗਾ ਕੇ ਬਿਲਕੁਲ ਚੁੱਪ ਹੋ ਕੇ ਬੈਠ ਜਾਣਾ ਤੇ ਜਦੋਂ ਸੁੱਕ ਜੇ ਇਹਨੂੰ ਆਪਾਂ ਪਾਣੀ ਨਾਲ ਵਾਸ਼ ਕਰ ਦੇਣਾ। ਲਓ ਜੀ, ਹੁਣ ਤੁਸੀਂ ਦੇਖੋ।
ਮੈਂ ਇੱਕ ਕੁਐਸਚਨ ਰਹਿ ਗਿਆ।
ਲਓ ਜੀ, ਜਦੋਂ ਆਪਣਾ ਚੰਗੀ ਤਰ੍ਹਾਂ ਸੁੱਕ ਜੇ, 10 ਮਿੰਟ ਹੋ ਜਾਣ, ਉਸ ਤੋਂ ਬਾਅਦ ਜਿਹੜਾ ਕਿ ਆਪਾਂ ਇਹਨੂੰ ਐਵੇਂ ਕੋਈ ਵੀ ਗਿੱਲਾ ਕੱਪੜਾ, ਮਤਲਬ ਜਿਹੜਾ ਟਾਵਲ ਵਗੈਰਾ ਹੁੰਦਾ, ਜੇ ਤੁਸੀਂ ਕਾਟਨ ਨਾਲ ਕਰਨਾ ਤਾਂ ਕਾਟਨ ਨਾਲ ਵੀ ਸਾਫ਼ ਕਰ ਸਕਦੇ ਹੋ। ਜੇ ਤੁਸੀਂ ਮਤਲਬ ਕੋਈ ਟਾਵਲ ਐਵੇਂ ਦਾ ਛੋਟਾ ਜਿਹਾ ਤੁਹਾਡੇ ਕੋਲ, ਤਾਂ ਉਹਦੇ ਨਾਲ। ਇਹ ਆਪਾਂ ਟਾਵਲ ਆ ਜਿਹੜਾ ਆਪਣਾ ਇਸੇ ਕੰਮ ਲਈ ਰੱਖਿਆ ਹੋਇਆ ਆਪਾਂ, ਠੀਕ ਆ। ਛੋਟਾ ਜਿਹਾ ਰੁਮਾਲ ਜੇ ਤਰ੍ਹਾਂ ਇਹ ਪੋਲਾ ਪੋਲਾ ਤੇ ਬੜਾ ਸੌਫਟ ਜਿਹਾ ਕੱਪੜਾ ਇਹਦਾ। ਆਪਾਂ ਹੱਥਾਂ 'ਤੇ ਵੀ ਲਗਾ ਲਿਆ ਸੀ ਪੈਕ, ਤਾਂ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਚੰਗੀ ਤਰ੍ਹਾਂ ਇਹਦੇ ਨਾਲ ਸਾਫ਼ ਕਰਕੇ ਉਸ ਤੋਂ ਬਾਅਦ ਤੁਸੀਂ ਨਾਰਮਲ ਪਾਣੀ ਨਾਲ ਜਿਹੜਾ ਕਿ ਆਪਦਾ ਫੇਸ ਆ ਵਾਸ਼ ਕਰ ਲੈਣਾ, ਠੀਕ ਆ। ਪਹਿਲਾਂ ਆਪਾਂ ਸਿੱਧਾ ਲਾਉਣਾ ਜਿਹੜਾ ਕਿ ਉਹਦੇ ਨਾਲ ਨਹੀਂ ਲਾਉਣਾ ਹੈਗਾ ਵੀ ਆਪਾਂ ਜਿਵੇਂ ਧੋ ਲਈਏ, ਧੋਣਾ ਨਹੀਂ, ਪਹਿਲਾਂ ਆਪਾਂ ਇਹਦੇ ਨਾਲ ਇੱਕ ਸਾਫ਼ ਕਰ ਲੈਣਾ ਚੰਗੀ ਤਰ੍ਹਾਂ ਐਵੇਂ। ਹੁਣ ਦੇਖੋ ਤੁਸੀਂ, ਹੁਣ ਆਪਾਂ ਧੋ ਕੇ ਆਉਣੇ ਆ, ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਆ। ਹੁਣ ਆਪਾਂ ਸਾਫ਼ ਤਾਂ ਕਰ ਲਿਆ, ਤੁਸੀਂ ਦੇਖੋ।
ਪੂਰੀ ਤਰ੍ਹਾਂ ਕਲੀਨ ਹੋ ਜਾਂਦਾ ਆਪਣਾ ਫੇਸ ਇੱਕਦਮ। ਤੁਹਾਨੂੰ ਫਰਕ ਜਿਹੜਾ ਨਾਲ ਦੀ ਨਾਲ ਹੀ ਮਿਲੂਗਾ। ਐ ਨਹੀਂ ਵੀ ਤੁਸੀਂ ਇਹ ਪੈਕ ਲਗਾਓਗੇ ਤਾਂ ਤੁਹਾਨੂੰ ਹਫ਼ਤੇ ਬਾਅਦ ਰਿਜ਼ਲਟ ਮਿਲੂਗਾ, ਨਾ। ਤੁਸੀਂ ਇਸ ਚੀਜ਼ ਨੂੰ ਜਦੋਂ ਕਰੋਗੇ ਨਾ, ਡੇਲੀ ਡੇਲੀ ਕਰਨਾ ਸ਼ੁਰੂ ਕਰੋਗੇ, ਤੁਹਾਨੂੰ ਰੋਜ਼ ਦਾ ਰੋਜ਼ ਆਪਦੀ ਸਕਿਨ 'ਚ ਚੇਂਜਿਸ ਹੁੰਦੇ ਦਿਖਣਗੇ, ਚੇਂਜਿਸ, ਇੰਨਾ ਕਲਰ ਦਾ ਫਰਕ ਪਊਗਾ। ਤੁਸੀਂ ਇਸ ਚੀਜ਼ ਨੂੰ, ਜਿਨ੍ਹਾਂ ਦਾ ਰੰਗ ਥੋੜ੍ਹਾ ਜਿਹਾ ਕਾਲਾ ਗੋਰਾ ਹੋਣਾ ਚਾਹੁੰਦੇ ਆ, ਤਾਂ ਉਹ ਇਹ ਜਿਹੜਾ ਸਕਿਨ ਕੇਅਰ ਆਪਦੀ ਕਰਨੀ ਸ਼ੁਰੂ ਕਰ ਦੇਣ, ਤੁਹਾਡਾ ਫੇਸ ਆ ਜਿਹੜਾ ਦੁੱਧ ਵਾਂਗੂ ਚਿੱਟਾ ਹੋ ਜਾਊਗਾ। ਠੀਕ ਆ, ਤੇ ਚਲੋ ਜੀ, ਆਪਾਂ ਹੁਣ ਆਪਣਾ ਫੇਸ ਆ ਜਿਹੜਾ ਧੋ ਆਈਏ ਤੇ ਅੱਜ ਲਈ ਇੰਨਾ ਹੀ ਕਾਫੀ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚਲੋ ਜੀ, ਠੀਕ ਆ, ਓਕੇ, ਬਾਏ।